ਜਿਹੜਾ ਆਯੁਰਵੇਦ ਸਿਸਟਮ ਹੈ, ਇਹ ਇੱਕ ਗੱਲ ਕਹਿੰਦਾ ਕਿ ਜਦੋਂ ਤੁਹਾਡੀ ਵਾਈਫ Pregnant ਹੋ ਜਾਂਦੀ ਹੈ, ਲੇਡੀ ਕੋਈ ਵੀ Pregnant ਹੁੰਦੀ ਆ, ਤਾਂ ਉਹਨੂੰ ਉਹ ਚੀਜ਼ਾਂ ਦਿਓ। ਪਹਿਲੀ ਗੱਲ, ਉਹਨੂੰ ਆਂਵਲਾ ਦੇਣਾ ਸ਼ੁਰੂ ਕਰ ਦਿਓ। ਆਂਵਲਾ ਜਿਹੜਾ ਹੈਗਾ ਤੁਹਾਡੇ ਹਾਰਮੋਨ ਸਿਸਟਮ ਨੂੰ ਮਤਲਬ ਖਰਾਬ ਹੋਣ ਹੀ ਨਹੀਂ ਦਿੰਦਾ। ਫਿਰ ਉਹਨੂੰ ਦੂਜੀ ਚੀਜ਼ ਜਿਹੜੀ ਹੈਗੀ ਆ, ਉਹ ਬਹੁਤ ਵਧੀਆ ਚੀਜ਼ ਆ ਆਪਣੇ ਦੇਸ਼ ਦੀ, ਉਹਨੂੰ ਗੋਜ਼ਬੈਰੀ ਕਿਹਾ ਗਿਆ। ਗੋਜ਼ਬੈਰੀ ਜਿਹੜਾ ਹੈਗਾ ਉਹ ਆਂਵਲੇ ਦਾ ਹੀ ਇੱਕ ਰੂਪ ਹੈ, ਵਿਕਲਪ ਹੈ ਆਂਵਲੇ ਦਾ। ਸੇਮ ਉਦਾਂ ਦਾ ਹੀ ਫਲ ਹੈ, ਉਹੀ ਟੇਸਟ ਆ, ਉਨੇ ਹੀ ਗੁਣ ਨੇ, ਲੇਕਿਨ ਉਹਦੇ ਵਿੱਚ ਇੱਕ ਗੁਣ ਵੱਧ ਹੈ ਕਿ ਉਹ ਉਹਦੀ ਜਿਹੜੀ ਤਸੀਰ ਜਿਵੇਂ ਆਂਵਲੇ ਦੀ ਠੰਡੀ ਆ, ਉਹਦੀ ਮਤਲਬ ਪ੍ਰੋਪਰ ਠੰਡੀ ਨਹੀਂ ਹੈ, ਉਹ ਬਾਤ ਪਿੱਤ ਕਫ ਤਿੰਨਾਂ ਨੂੰ ਕੰਟਰੋਲ ਕਰਦਾ।
ਹੂੰ।
ਗੋਜ਼ਬੈਰੀ ਉਹਦਾ ਅਸੀਂ ਪਾਊਡਰ ਬਣਾਉਂਦੇ ਆ, ਲੋਕਾਂ ਨੂੰ ਦਿੰਦੇ ਆ, ਲੋਕ ਲੈਂਦੇ ਆ। ਅਸੀਂ ਕਹਿੰਦੇ ਜੇ ਤੁਹਾਨੂੰ ਕੁਝ ਵੀ ਨਹੀਂ ਹੋਇਆ ਯਾਰ, ਤਾਂ ਵੀ ਕੋਈ ਗੱਲ ਨਹੀਂ, ਇਹਨੂੰ ਰਾਤ ਨੂੰ ਪਾਣੀ 'ਚ ਭਿਉਂ ਕੇ ਸਵੇਰੇ ਲੈ ਲਓ। ਐਂ ਸਮਝੋ ਜਿਵੇਂ ਰੂਟੀਨ 'ਚ ਆਪਾਂ ਰੋਟੀ ਖਾਂਦੇ ਹਾਂ, ਦੁੱਧ ਪੀਂਦੇ ਹਾਂ, ਚਾਹ ਪੀਂਦੇ ਹਾਂ, ਇਹ ਪੀ ਲਓ। ਵੀ ਇਹ ਇੱਕ ਆਏ ਗਏ ਮਹਿਮਾਨ ਨੂੰ ਵੀ ਆਫਰ ਕਰੋ ਵੀ ਗੋਜ਼ਬੈਰੀ ਪਿਲਾਵਾਂ, ਤਾਂ ਉਹ ਕਹੂਗਾ ਪਿਲਾ ਦੇ ਯਾਰ, ਕਿਉਂ ਉਹਨੇ ਤਾਕਤ ਹੀ ਦੇਣੀ ਆ। ਤੇ ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਨੇ, ਜੇ ਅਸੀਂ ਉਹਨਾਂ ਨੂੰ ਨਹੀਂ ਦੇਵਾਂਗੇ ਤਾਂ ਉਹ ਪ੍ਰੋਬਲਮ ਆਉਣਗੀਆਂ ਹੀ ਆਉਣਗੀਆਂ।